ਗਿਫਟ ਕਰਿਆ
ਸੋਹਣਾ ਗਿਫਟ।
ਵਲੌਗ ਵੇਖ ਲਿਆ ਜੀ?
ਧੰਨਵਾਦ ਉਹਨਾਂ ਦੇ। ਚੌੜੀਆਂ ਬਾਹਾਂ ਕਰੀ ਖੜਾ।
ਦੇਖ ਫੋਟੋ।
ਦਿਲ ਚੌੜਾ ਹੋ ਗਿਆ ਮੇਰਾ।
ਦੇਖ, ਜਿਵੇਂ ਸਿਉਣਾ ਲੱਗਣਾ ਆਇਆ, ਕੀ ਸੋਹਣਾ ਹੈ।
ਬਹੁਤ ਵਧੀਆ ਬਾਈ, ਨਾਮ ਖਰੀਦਦਾ।
ਛੱਪੜ ਤੇ ਲਾ ਦਿਓ ਬਾਈ, ਛੱਪੜ ਤੇ। ਠੀਕ ਹੈ ਮਿੱਤਰਾ, ਚਲੋ ਜੀ। ਬਠਿੰਡਾ, ਸਰਦੂਲਗੜ੍ਹ ਬਠਿੰਡਾ ਸਿੱਧਾ ਆ ਕੇ ਉਤਰ ਗਏ ਭਾਈ ਪਿੰਡ surtia। 3 ਦਿਨਾਂ ਬਾਅਦ ਪਿੰਡ ਦਾ ਮੂੰਹ ਦੇਖਿਆ, 2 ਦਿਨ ਬਠਿੰਡੇ ਲਾ ਕੇ ਅੱਜ ਵਾਪਸੀ ਹੋਈ ਆ। ਉਹ ਕਿਵੇਂ ਆ ਤਾਇਆ? ਠੀਕ ਆ ਜੀ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ। ਠੀਕ ਹੈ, ਆ ਗਿਆ ਤੇਰੇ ਕੋਲੇ। ਕੀ ਹਾਲ ਹੈ ਜੀ? ਤੇ ਜੀ ਆਇਆਂ ਨੂੰ ਆਖਦੇ ਆ ਭਾਈ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਉਹ ਕਿਵੇਂ ਆ ਮਿੱਤਰਾ? ਠੀਕ ਹੀ ਚਾਹੀਦਾ। ਲੁਧਿਆਣੇ ਮੈਂ ਚੌਥੇ ਸੀ। ਕੀ ਹਾਲ ਹੈ ਬਾਈ? ਚੜ੍ਹਦੀ ਕਲਾ? ਚਲੋ ਵਧੀਆ ਚਾਹੀਦੇ ਆ। ਤੇ ਆ ਭਾਈ ਗਵਾਂਢੀ ਮਿੱਤਰ ਮਲਕੀਤ ਸਿੰਘ, ਚੜ੍ਹਦੀ ਕਲਾ?
ਹਾਂ।
ਠੀਕ ਹੈ। ਸਫ਼ਰ ਦੇਖਿਆ ਫਿਰ ਸਾਰਾ ਲਦਾਖ ਵਾਲਾ?
ਸਾਰਾ ਸਫ਼ਰ ਦੇਖਿਆ, ਯਾਰ ਬੇਲੀ ਦੇਖੇ ਮੁੜਦੇ ਦੇ।
ਹਾਂ, ਵਧੀਆ ਲੱਗਿਆ?
ਕਰਮ ਕਰਮ ਤੇ ਖੜੇ ਸੀ ਉਦੋਂ ਹਨਾ।
ਹਾਂ, ਵਧੀਆ, ਚੱਲ ਮੋਹ ਪਿਆਰ ਕਰਦੇ ਸਾਰੇ। ਵਧੀਆ ਲੱਗਿਆ ਲਦਾਖ?
ਹਾਂ, ਵਧੀਆ ਵਧੀਆ।
ਜੀ ਨਹੀਂ ਕਰਿਆ ਦੇਖਣ ਨੂੰ, ਘੁੰਮਣ ਨੂੰ ਜਾ ਕੇ?
ਮੈਸੇਜ ਤਾਂ ਕਿੰਨੇ ਪੈ ਗਏ ਵੀ ਦੱਸ ਕੇ ਵਗ ਜਾ ਕਰ, ਪਤੰਦਰਾ ਇਕੱਲੇ ਵਗ ਜਾਣਾ।
ਠੀਕ ਹੈ, ਕੋਈ ਗੱਲ ਨਹੀਂ।
ਸਾਡੇ ਕੋਲੇ ਉਹ ਦੂਜਾ ਸਾਈਕਲ ਸੀ, ਅਸੀਂ ਤਾਂ ਉਹ ਵੀ ਚੱਕਦਾ ਉਹਦੇ ਨਾਲ ਹੀ।
ਠੀਕ ਹੈ, ਉਹ ਵੀ ਵਗ ਜਾਂਦਾ ਬਸ, ਉਹ ਐਂ ਜਦੋਂ ਬਾਹਲੀ ਚੜ੍ਹਾਈ ਹੁੰਦੀ ਉਦੋਂ ਰੋੜ੍ਹ ਕੇ ਲਿਜਾਣਾ ਪੈਂਦਾ ਉਹਦਾ ਕੰਮ ਬਸ, ਉਹ ਵੀ ਠੀਕ ਹੁੰਦਾ।
ਵੀ ਚਲੋ ਉਹ ਤੁਰ ਕੇ ਜਾਈ ਜਾਂਦੇ ਨੇ ਯਾਰ ਹਨਾ।
ਹਾਂ, ਨਹੀਂ ਵਧੀਆ ਯਾਰ, ਉਹ ਸਾਰੇ ਹਰੇਕ ਚੀਜ਼ ਦਾ ਆਪਣਾ ਆਨੰਦ ਆ, ਤੁਰ ਕੇ ਜਾਣ ਦਾ ਆਪਦਾ ਹੈ।
ਉਹ ਦੋ ਢੂਈਆਂ ਵਾਲੇ ਊਠ ਬੜੇ ਦੇਖੇ ਮੈਂ ਤੇ, ਇਹ ਨਹੀਂ ਕਦੇ ਦੇਖੇ ਸੀ।
ਉਹ ਦੋ ਤਿੰਨ ਥਾਵਾਂ ਤੇ ਹੀ ਹੈ ਬਸ, ਆਪਣੇ ਇੱਕ ਥਾਂ ਹੀ ਇੱਥੇ ਤੇ ਨਹੀਂ, ਚੀਨ, ਮੰਗੋਲੀਆ, ਕਜ਼ਾਕਿਸਤਾਨ, ਇਹੋ ਜਿਹੀਆਂ ਥਾਵਾਂ ਤੇ ਨੇ ਬਸ, ਉਹ ਦੋ ਤਿੰਨ ਕੁ ਦੇਸ਼ਾਂ 'ਚ ਹੀ ਹੈਗੇ।
ਉੱਥੇ ਵੀ ਬਸ ਉਹ ਇਕੱਲੇ ਉਹ ਰੱਖਿਆ ਹੈ ਨਾ?
ਹੈਂ?
ਕਿ ਖੇਤੀ ਖੂਤੀ ਕਰਦੇ ਉਹਨਾਂ ਨਾਲ?
ਨਾ ਨਾ ਨਾ, ਬਸ ਉਹ ਰੱਖੇ ਹੋਏ ਇਸ ਵਾਸਤੇ ਉਹਨਾਂ ਨੇ, ਉਹਦੀ ਕਮਾਈ ਖਾਂਦੇ ਆ ਬਸ। ਹੁਣ ਉਹਨੂੰ ਝੂਟਾ ਦਵਾ ਦਿੰਦੇ ਆ ਤੇ ਉਹ ਆਪਣੇ ਵਰਗੇ ਦੇਖਦੇ ਜਾ ਕੇ ਹੁੰਮ ਹੁਮਾ ਕੇ ਵੀ ਦੋ ਬੰਨਾਂ ਵਾਲੇ ਊਠ ਵੀ ਯਾਰ ਵੀ। ਠੀਕ ਆ, ਚੱਲ ਫਿਰ ਕਰਦੇ ਆ ਗੱਲਾਂ ਬਾਤਾਂ।
ਤੇ ਪਹੁੰਚ ਗਏ ਭਾਈ ਦੁਬਾਰੇ ਆਪਦੇ ਕੰਮਾਂ ਕਾਰਾਂ ਤੇ, ਲੱਗਦੇ ਆ ਵਾਪਸ। ਤੇ ਮਾਤਾ ਨੂੰ ਹੁਣ ਦਿਖਾਉਣੇ ਆ ਜਾ ਕੇ ਸਨਮਾਨ ਚਿੰਨ ਤੇ ਖੁਸ਼ ਹੋਣਗੇ ਭਾਈ ਇਹ ਜਿਹੜੇ ਕੱਲ ਆਪਾਂ ਨੂੰ ਸਨਮਾਨ ਕੀਤਾ ਗੋਨਿਆਣਾ ਸਾਈਕਲਿੰਗ ਕਲੱਬ ਤੇ ਰਨਰਸ ਫੈਕਟਰੀ ਬਠਿੰਡਾ ਵੱਲੋਂ। ਤੇ ਯਾਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲੀ ਸਾਫ ਸੁਥਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਕਰ ਲਿਓ, ਫੋਲੋ ਕਰ ਲਿਓ। ਤੇ ਤਰੀਕ ਵਾਰ ਭਾਈ ਅੱਜ 11 ਕੱਤਾ, 27 ਅਕਤੂਬਰ ਬਰਾ 2025, ਦਿਨ ਸੋਮਵਾਰ ਦਾ। ਅੱਜ ਬਲੌਗ ਹੁਣੀ ਸਟਾਰਟ ਕਰਿਆ, ਉੱਥੇ 2 ਦਿਨ ਆਪਣੇ ਗੁਆਂਢੀ ਮਿੱਤਰ ਪਿੰਦੂ ਕੋਲੇ ਲਾਇਆ ਤੇ ਉੱਥੇ ਖੋਲ੍ਹਿਆ ਹੀ ਨਹੀਂ ਕੈਮਰਾ। ਮਾਤਾ ਜੀ, ਆ ਗਿਆ ਮੈਂ। ਹੈਲੋ ਹੈਲੋ, ਭੁੱਲ ਹੀ ਗਏ ਸੀ ਤੁਹਾਨੂੰ ਤਾਂ ਭਾਈ ਬੁਲਾਉਣੋਂ। ਤਕੜੀਆਂ ਭਾਈ, ਉਹ ਝੋਲੇ ਤੋਂ ਡਰ ਗਈ। ਚੰਗਾ ਲੈ, ਕੱਲੇ ਸਿਰ ਹੱਥ ਨਾਲ ਪਲੂਸ ਦੇਣਾ। ਓਏ ਰਲਾਉਣਾ ਨੀਰਾ, ਬੈਠੋ ਤੁਸੀਂ। ਹੈਂ, ਝੋਲਾ ਤਾਂ ਉਹੀ ਹੈ, ਸਨਮਾਨ ਚਿੰਨ੍ਹ ਹੀ ਨੇ ਇਹ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਈ, ਜਿਉਂਦਾ ਰਹਿ, ਤੇਰੀ ਵੱਡੀ ਉਮਰ ਹੋਵੇ।
ਤਕੜੇ ਹੋ?
ਮੈਂ ਤਾਂ ਉਡੀਕੀ ਆਉਂਦੀ ਸੀ ਤੈਨੂੰ ਕੋਲ, ਮੈਂ ਕਿਹਾ ਕਵੇਲਾ ਹੀ ਕਰਿਆ ਅੱਜ, ਮੁੜ ਘਰ ਆ ਲੱਗਦਾ ਹਨਾ ਓਏ।
ਆਹ ਨਾ ਮੈਂ ਆ ਲੈ ਗਿਆ ਸੀਗਾ ਐ ਆ ਪੂਰੀਆਂ ਬਾਹਾਂ ਵਾਲੀ, ਮੈਂ ਕਿਹਾ ਕਈ ਵਾਰੀ ਮੋਟਰਸਾਈਕਲ ਤੇ ਉਰੇ ਪਰੇ ਜਾਣਾ ਪੈਂਦਾ ਬੰਬੂ ਘਾਟ ਤੇ ਉਰੇ ਪਰੇ।
ਹੈਗੀ, ਹਵਾ ਚੱਲ। ਪਾਣੀ ਲਿਆਵਾਂ?
ਲਓ।
ਪਾਣੀ।
ਸਨਮਾਨ ਚਿੰਨ੍ਹ।
ਅੱਛੇ, ਦੇਖ ਝੱਟ। ਧੰਨਵਾਦ ਭਾਈ, ਐਡੀ ਵੱਡੀ ਤੈਨੂੰ ਗਿਫਟ ਬਣਾ ਕੇ ਦਿੱਤਾ ਉਹਨਾਂ ਦੇ। ਤੇ ਜਿਉਂਦੇ ਵਸਦੇ ਰਹਿਣ, ਵੱਡੀਆਂ ਉਮਰਾਂ ਕਰੇ। ਆ ਤੂੰ ਖੜਾ?
ਹਾਂ ਮੈਂ, ਹਾਂ, ਗੋਲਡੀ ਨੇ ਫੋਟੋਆਂ ਮੰਗਾਈਆਂ ਸੀਗੀਆਂ, ਇਸੇ ਵਾਸਤੇ ਹੀ ਮੰਗਾਈਆਂ ਸੀ ਲਾਉਣ ਨੂੰ।
ਇੱਧਰ ਵੀ ਆ ਤਾਂ ਹੋਰ ਕੋਈ ਕਿ ਤੇਰੀ?
ਨਹੀਂ, ਇਹ ਤਾਂ ਊਂ ਲਾਈਆਂ ਹੋਈਆਂ ਬਸ, ਇਹਦੇ ਤੇ ਲਿਖਿਆ ਹੋਇਆ ਹੈਗਾ ਵੀ ਆ punjab ਤੋਂ ਲਦਾਖ 3500 ਕਿਲੋਮੀਟਰ।
ਠੀਕ ਆ। ਨਾਮ ਦੇਤਾ ਭਾਈ, ਧੰਨਵਾਦ ਤੁਹਾਡੇ ਜਿਨ੍ਹਾਂ ਨੇ ਮੇਰੇ ਪੁੱਤ ਦਾ ਐਡਾ ਸਵਾਗਤ ਕਰਿਆ।
ਸਤਿ ਸ੍ਰੀ ਅਕਾਲ ਪਾਪਾ।
ਸਰ ਨੰਗਾ ਹੈ।
ਕੋਈ ਨਾ।
ਇੱਕ ਹੋਰ ਕੀ ਆ ਫੋਟੋ?
ਇਹ ਵੀ ਵੈਸੇ ਹੀ, ਵੱਡੇ ਮਾਤਾ ਵੀ ਆ ਗਏ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟਾ।
ਠੀਕ ਹੋ?
ਵਧਾਈ ਹੋਵੇ ਜਿਹਨੇ ਤੁਹਾਨੂੰ ਗਿਫਟ ਕਰਿਆ।
ਵਧਾਈਆਂ ਜੀ, ਵਧਾਵੇ ਰੱਬ ਸਾਰਿਆਂ ਨੂੰ।
ਅਸੀਂ ਤਾਂ ਦੇਖ ਲਿਆ ਸੀ।
ਹੈਂ?
ਗਿਫਟ ਕਰਿਆ ਤਾਂ ਦੇਖ।
ਬਲੌਗ ਵੇਖ ਲਿਆ ਸੀ?
ਧੰਨਵਾਦ ਉਹਨਾਂ ਦੇ।
ਬਹੁਤ ਸੋਹਣਾ ਗਿਫਟ ਆ।
ਬਹੁਤ ਵਧੀਆ ਭਾਈ।
ਬਲੌਗ ਤਾਂ ਦੇਖਿਆ ਨਹੀਂ ਸਾਰਾ।
ਵਲੌਗ ਤਾਂ ਅੱਧਾ ਦੇਖਿਆ, ਬੜਾ ਲੰਬਾ।
ਉਹ ਫਿਰ ਮੈਂ ਕਿਹਾ ਯਾਰ ਅੱਡ ਕੀ ਪਾਵਾਂਗੇ ਵੀਡੀਓ, ਸਾਰੀ ਇਕੱਠੀ ਪਾ ਦਿੰਦੇ ਆ। ਮੈਂ ਕਿਹਾ 1 ਘੰਟਾ 45 ਮਿੰਟਾਂ ਦੀ ਵੀਡੀਓ ਉਹ ਸਾਰੀ।
ਦੇਖਿਆ। ਸੋਹਣਾ ਭਾਈ।
ਮਸ਼ਹੂਰੀ ਆ ਜਾਂਦੀ ਹੈ।
ਠੀਕ ਹੈ। ਇੱਧਰ ਭਾਈ ਆਪਣੇ ਨਾਲ ਨੌਜਵਾਨ ਰੋਟੀ ਟੁੱਕ ਤਿਆਰ ਕਰੀ ਬੈਠਾ ਦੁਪਹਿਰ ਦਾ। ਤਕੜਾ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਮਨਪ੍ਰੀਤ ਵੱਲੋਂ। ਹੈ
ਕੀ ਲਿਖਿਆ?
ਇਹ ਕਹਿੰਦੇ guest of honour, burn fat not fuel, fat ਭਜਾਓ, ਤੇਲ ਨਾ ਫੂਕੋ ਕਹਿੰਦੇ, ਤੇ ਸਾਈਕਲ ਚਲਾਓ, ਖੁਸ਼ ਰਹੋ, ਫਿਟ ਰਹੋ।
ਅੱਛਾ ਅੱਛਾ, ਆਏਂ ਲਿਖਿਆ।
ਆ ਦੇਖ ਲੈ, ਚੌੜੀਆਂ ਬਾਹਾਂ ਕਰੀ ਖੜਾ,
ਹਾਂ।
ਆਹ ਦੇਖ ਫੋਟੋ।
ਦੇਖ ਲਓ ਚੌੜਾ ਹੋ ਗਿਆ ਮੇਰਾ। ਵਧੀਆ ਹੋਇਆ, ਮੈਨੂੰ ਸੁਣ ਗਿਆ ਮਾਤਾ
ਹਾਂ,
ਅੱਛਾ।
ਆਖਿਆ ਜਦੋਂ।
ਦੇਖ ਜਿਵੇਂ ਸਿਉਣਾ ਲੱਗਣਾ ਆਇਆ, ਕੀ ਸੋਹਣਾ ਹਨਾ।
ਬਹੁਤ ਵਧੀਆ ਬਈ, ਨਾਮ ਖਰੀਦਦਾ, ਤਰੱਕੀਆਂ ਪਾ ਗਈਆਂ ਤੇਰੀਆਂ।
ਹਾਂ, ਵਧੀਆ ਸੋਹਣੇ ਨੇ ਭਾਈ।
ਹਾਂ, ਫੇਰ ਹੀ ਤਰੱਕੀਆਂ ਪਈਆਂ।
ਹਾਂ,
ਧੰਨ ਭਾਗ ਭਾਈ, ਚੜ੍ਹਦੀ ਕਲਾ 'ਚ ਰੱਖੇ ਬਾਬਾ ਸਾਰਿਆਂ ਨੂੰ।
ਹਾਂ, ਧੰਨਵਾਦ।
ਚੜ੍ਹਦੀ ਕਲਾ ਰੱਖੇ
ਹਾਂ, ਕੋਈ ਨੀ, ਬਸ ਚਾਹ ਤਾਂ ਰੱਖੀ ਆ, ਉਧਰ ਆ ਜਾ ਭਾਵੇਂ।
ਬੈਠੋ ਮਾਤਾ ਜੀ, ਚਾਹ ਪਾਣੀ ਪੀਂਦੇ ਆ।
ਆ ਜਾ, ਚਾਹ ਪਾਣੀ ਪੀ ਲੈ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਫੇਸਬੁੱਕ ਤੇ ਦੇਖ ਕੇ ਫੋਲੋ ਵੀ ਜ਼ਰੂਰ ਕਰਿਆ ਕਰੋ।
ਵੱਡੀ ਮੰਮੀ ਵੱਲੋਂ। ਠੀਕ ਹੈ, ਅੱਜ ਦਾ ਪ੍ਰੋਗਰਾਮ ਹੁਣੀ ਸ਼ੁਰੂ ਕੀਤਾ ਮੈਂ, ਇੱਥੋਂ ਬੱਸ ਤੋਂ ਉਤਰ ਕੇ ਉਸੇ ਬਣਾਇਆ ਹੀ ਨਹੀਂ ਫਿਰ ਮੈਂ।
ਲੈ ਮੈਂ ਵੀ ਸਤਿ ਸ੍ਰੀ ਅਕਾਲ ਤੋਂ ਬੁਲਾ ਲਿਆ।
ਹਾਂਜੀ ਬਸ।
ਆ ਹੱਥ ਮਾਈ ਇੱਧਰ ਤੂੰ। ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਕਰਦੇ ਰਹੋ ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਦੇਖ ਮੇਰਾ ਪੁੱਤ ਨਾਮ ਜਿੱਤ ਜਿੱਤ ਲਿਆਉਂਦਾ ਜੇ ਤੁਸੀਂ ਫੋਲੋ ਕਰਦੇ ਆ। ਧੰਨਵਾਦ ਤੁਹਾਡੇ ਸਾਰਿਆਂ ਦੇ।
ਠੀਕ ਹੈ, ਧੰਨਵਾਦ ਬਾਈ ਸਾਰਿਆਂ ਦੇ, ਧੰਨਵਾਦ, ਧੰਨ ਭਾਗ।
ਧੰਨਵਾਦ, ਧੰਨਵਾਦ
2 ਵੱਜ ਕੇ ਮਿੰਟ ਹੋਏ ਨੇ ਕਿੰਨੇ?
ਬਹੁਤ ਸੋਹਣਾ।
25।
ਜਦੋਂ ਅਸੀਂ ਲਾ ਤਾਂ
ਆ ਸਨਮਾਨ ਚਿੰਨ੍ਹ ਹੁੰਦਾ ਪਾਪਾ, ਚੱਲ ਨਾਮ ਕਹਿਤਾ ਮਾਤਾ ਨੇ, ਪਾਪਾ ਕਹਿੰਦਾ ਨਾਮ ਹੁੰਦੇ ਹੈ ਬਸ।
ਇਹ ਤਾਂ ਫੱਟੇ ਧਰਨ ਵਾਲਾ ਹੈ ਨਾ, ਫੱਟੇ ਧਰਨ ਵਾਲਾ ਹੈ ਨਾ ਆ ਤਾਂ ਆਈ।
ਹਾਂ, ਤੇ ਉਹ ਭਾਈ ਉਹਦੇ ਪਿੰਡ ਵਾਲਿਆਂ ਨੇ ਸਨਮਾਨ ਕਰਿਆ ਸੀਗਾ ਜਿੱਦੇ ਵਾਪਸ ਆਇਆ ਸੀਗਾ ਲਦਾਖ ਤੋਂ।
ਹਾਂ, ਉਹ ਸੀ। ਉਹ ਬਹੁਤ ਸੋਹਣੀ ਫੋਟੋ ਬਣੀ ਆ।
ਤੇ ਆਹ ਪਹਿਲਾਂ ਵਾਲੀ ਪਲੇਟ ਆਪਣੀ ਹੇਮਕੁੰਟ ਸਾਹਿਬ ਗਏ ਸੀ ਜਦੋਂ।
ਆ ਜਾਓ, ਲੈ ਪਾਣੀ ਪੂਣੀ ਪੀ ਲਓ, ਇੱਥੇ ਰੱਖ ਰੱਖ ਰੱਖ।
ਲਓ ਮਾਤਾ ਜੀ, ਰੱਬ ਸੁੱਖ ਰੱਖੇ, ਕੋਈ ਨਾ ਕੰਧਾਂ ਭਰ ਦਿਆਂਗੇ ਹੌਲੀ ਹੌਲੀ।
ਜਿਉਂਦੇ ਰਹਿਣ ਵਿਚਾਰੇ ਜਿਨ੍ਹਾਂ ਨੇ ਤੇਰਾ ਐਡਾ ਮਾਣ ਤਾਨ ਕਰਿਆ ਤੇ ਤੇਰਾ ਸਵਾਗਤ ਕਰਿਆ।
ਬਹਿ ਜਾਓ।
ਧੰਨਵਾਦ ਭਾਈ, ਸਵਾਗਤ ਵਾਲੇ ਤੁਹਾਡਾ।
ਇਹਦੀ ਤਾਂ ਬਸ ਉਹੀ ਆ ਝੁੱਗਾ।
ਚਾਹ ਠੰਡੀ ਹੋਈ ਜਾਂਦੀ ਆ, ਜੱਗ 'ਚ ਨਹੀਂ ਕੱਢੀ ਹਜੇ। ਦੇਖ ਲੈ ਫੋਟੋ ਦੀ ਫੋਟੋ ਉਹ ਪਾਤੀ ਸਾਈਕਲ ਦੀ ਹੈ ਨਾ। ਆਹ ਗੋਨਿਆਂ ਵਾਲਿਆਂ ਨੇ ਦਿੱਤਾ ਭਾਈਆਂ ਨੇ।
ਨਹੀਂ, ਦੋਨਾਂ ਦੇ ਰਲਵਾਂ ਮਿਲਵਾਂ ਹੀ ਸਨਮਾਨ ਕਰੇ ਉਹਨਾਂ ਨੇ, ਗੋਨਿਆਣੇ ਵਾਲੇ ਨੇ, ਗੋਲਡੀ ਹੋਰਾਂ ਨੇ।
ਅੱਛਾ ਅੱਛਾ, ਠੀਕ ਆ, ਠੀਕ ਆ,
ਇਹ ਇਹਨਾਂ ਦੀ ਆਹ ਰਨਰਜ਼ ਫੈਕਟਰੀ ਬਠਿੰਡਾ, ਇਹ ਉੱਥੇ ਮਤਲਬ ਸਿਖਲਾਈ ਦਿੰਦੇ ਆ ਭੱਜਾ ਭਜਾਈ ਦੀ, ਇਹ ਗੋਲਡੀ, ਪ੍ਰਗਟ, ਉਹ ਬਾਈ ਹੋਰੇ।
ਠੀਕ ਆ। ਹਾਂ ਹਾਂ, ਦੇਖੇ ਸੀ ਮੈਂ ਭਾਈ ਦੇ ਵੀ, ਅਸੀਂ ਅੱਧਾ ਕੁ ਦੇਖ ਲਿਆ, ਅੱਧਾ ਹਜੇ ਪਿਆ ਹੈਗਾ ਦੇਖਣਾ।
ਹਾਂ
ਤੇ ਉਹ ਫਿਰ 1 ਵੱਜ ਗਿਆ, ਮੈਂ ਕਿਹਾ ਨਹੀਂ ਹੁਣ ਦਮ ਲੈ ਲਈਏ, ਚੱਲ ਫੇਰ ਸਵੇਰੇ ਦੇਖਾਂਗੇ ਜਿਹੜਾ ਰਹਿ ਗਿਆ ਹੁਣ। ਸੁੱਖ ਰੱਖੇ ਰੱਬ।
ਠੀਕ ਹੈ ਜੀ। ਗਰਮੀ ਆ ਗਈ ਆ ਝੱਗੇ 'ਚ।
ਹੋਰ ਆਹ ਪੂਰੀਆਂ ਬਾਹਾਂ ਵਾਲਾ ਕਰਕੇ ਆਈ ਆ ਗਰਮੀ। ਮੈਂ ਡਿੱਕੀ ਨਹੀਂ ਸੀ, ਮੈਂ ਕਿਹਾ ਪਤਾ ਨਹੀਂ ਕਦੋਂ ਆਊਗਾ। ਮੈਂ ਕਿਹਾ 2 2:30 ਵਜੇ, 2:30 ਵੱਜ ਗਏ ਮੈਂ ਕਿਹਾ।
ਨਾ ਮੈਂ ਕਿਹਾ ਨੀਰਾ ਪਾਉਣ ਵੇਲੇ ਨੂੰ ਵਾਪਸ ਵਗ ਹੀ ਜਾਵਾਂਗੇ। ਊਂ ਤਾਂ ਮੈਨੂੰ ਪਤਾ ਸੀ ਮਨਪ੍ਰੀਤ ਘਰੇ ਆਊਗਾ।
ਹੋਰ ਇਹ ਵੀ ਗੱਠਾਂ ਵਾਲਿਆਂ ਕੋਲੇ ਜਾਂਦਾ, ਗੱਠਾਂ ਬਣਾਉਣ ਲੱਗਣਗੇ ਮੈਨੂੰ ਲੱਗਦਾ ਇੱਧਰ ਲਵਲੀ ਵਾਲੇ ਖੇਤ 'ਚ ਅੱਜ।
ਖਰਚੇ ਦਾ ਵੱਢਤੇ ਸੀ ਨਾ।
ਹਾਂ, ਉਹ ਕੱਲ੍ਹ ਵੜਤੇ ਧੀਰੇ ਨੇ ਲੀਲੇ ਨੇ ਸੱਚ।
ਠੀਕ ਹੈ ਜੀ, ਚਲੋ।
ਤੇ ਚੱਲ ਚੰਗਾ ਪੁੱਤ, ਫਿਰ ਆ ਜਾ, ਚਾਹ ਪਾਣੀ ਪੀ ਲਈਏ ਤੇ ਲੱਡੂ ਖਾ ਲਾ।
ਸਹਿਜ ਹੋਰੇ ਸਕੂਲ ਗਏ ਨਾ। ਲੱਡੂ ਲਿਆਓ ਖਾਣੇ।
ਤਾਜ ਕੇ, ਤਾਜ ਕੇ ਲੱਡੂ।
ਸਾਂਭ ਲਈ ਬਾਈ ਡਿਊਟੀ, ਆਉਣ ਸਾਰ ਤੂੜੀ ਪਾਵਾ ਪਵਾਈ ਕੰਮ ਸ਼ੁਰੂ ਕਰ ਲਿਆ। ਤੇ ਇਹਨਾਂ ਨੇ ਵੀ ਡੀਕ ਭਾਈ ਜੋਰਾਂ ਤੇ ਕਰੀ ਹੋਈ ਆ, ਇਹ ਝਾਕੀ ਜਾਂਦੀਆਂ ਨੇ ਕੰਨ ਚੱਕ ਚੱਕ ਕੇ। ਤੇ ਕਬਾਈਨਾਂ ਵੀ ਉੱਡੀਆਂ ਫਿਰਦੀਆਂ, ਝੋਨੇ ਦਾ ਆ ਵੱਡਾ ਵਢਾਈ ਦਾ ਜ਼ੋਰ। ਪਾਤੀ ਮਾਂ ਖਲ। ਠੀਕ ਆ ਜੀ। ਤੇ ਮਾਤਾ ਜੀ ਭਾਈ ਖਲ ਸਾਡੇ ਆਪ ਪਾਉਂਦੇ ਆ। ਇਹਦਾ ਕਈ ਕਈ ਵਾਰੀ ਮੈਂ ਖਲ ਪਾਉਣਾ, ਮੈਂ ਦਰਿਆਤ ਜੀ ਥੋੜ੍ਹੀ ਜਿਹੀ ਘੱਟ ਰਹਿੰਦੀ ਆ ਮੈਥੋਂ, ਤੇ ਜਿਵੇਂ ਆਪਣੇ ਭਾਈ ਦੁੱਧ ਵਾਲੀਆਂ ਨੂੰ ਵੱਧ ਘੱਟ ਕਰਨਾ ਹੁੰਦਾ ਗਾ।
ਦਰਿਆ ਤਾਂ ਤੈਨੂੰ ਆਇਆ ਵੀ ਤਿੰਨ ਲਵੇਰੀਆਂ ਤਾਂ ਅੱਡ ਪਾਉਣੀ ਪੈਂਦੀ ਆ।
ਹਾਂ।
ਤੇ ਆਹ ਦੋ ਝੋਟੀਆਂ ਦੀ ਇਹ ਅੱਡ ਪਾਉਣੀ ਪੈਂਦੀ ਹੈਗੀ, ਹਿਸਾਬ ਰੱਖਣਾ ਪੈਂਦਾ ਦੁੱਧਾਂ ਤੇ ਫੰਡਰਾਂ ਦਾ।
ਜੀ। ਤੇ ਉਹ ਮੈਂ ਕਈ ਵਾਰੀ ਫਿਰ ਇਹਨਾਂ ਨੂੰ ਵੀ ਕੜਛਾ ਵੱਧ ਪਾ ਦਿੰਦਾ ਗਾ ਬੱਕਲੀਆਂ ਦਾ, ਤੇ ਉਵੇਂ ਫਿਰ ਮਾਤਾ ਕਹਿੰਦੀ ਭਾਈ ਮੈਂ ਤਾਂ ਆਪ ਪਾਉਂਗੀ ਖਲ, ਤੁਸੀਂ ਇੱਕੋ ਜਿਹੀ ਕਰ ਦਿੰਦੇ ਹੋਗੇ, ਤੇ ਤਾਂ ਕਰਕੇ ਆ ਗਿਆ। ਬੰਦ ਕਰ ਦੇ ਟੂਟੀ ਇੱਥੋਂ।
ਤਿੰਨ ਪਾਈ ਪਾਈ ਵੀ ਮੈਂ ਨਾ ਨਵਾ ਲਿਆ ਮਾਰ ਕੇ ਕਿਹੜਾ ਪਾਲਾ।
ਬਸ ਮੈਂ ਇਹ ਕਰਦਾ ਹੁਣ ਰਲਾ ਦੇਣਾ 2 ਮਿੰਟਾਂ 'ਚ।
ਆ ਇੱਕ ਬਾਲਟੀ ਦੇ ਅੰਦਰ ਲਾਉਣੀ ਆ ਗਾਈਆਂ ਨੂੰ ਤੇ ਇੱਕ ਮੈਂ
ਬਸ ਇੱਥੇ ਹੀ ਰਲਾਉਂਗਾ। ਸਹਿਜ,
ਹਾਂ।
ਮੈਨੂੰ ਯਾਦ ਕਰਿਆ ਸੀ ਮੈਨੂੰ?
ਪਤਾ ਨਹੀਂ ਕਿੱਥੇ ਗਿਆ ਸੀਗਾ। ਮੈਂ
ਗੱਲ ਸੁਣ, ਪਹਿਲਾਂ ਮੇਰੇ ਨਾਲ ਮੱਝਾਂ ਨੂੰ ਪਾਣੀ ਪਿਵਾ ਕੇ ਆ, ਫਿਰ ਤੇਰੇ ਪਸੰਦ ਦਾ channel ਲਾ ਦੂੰਗਾ। ਇੱਧਰ ਦੇਖੋ, ਫਿਰ ਤੇਰੇ ਪਸੰਦ ਦਾ channel ਲਾ ਦਿਆਂਗੇ। ਪਹਿਲਾਂ ਮੱਝਾਂ ਨੂੰ ਪਾਣੀ ਪਿਵਾ ਕੇ ਆਓ ਮੇਰੇ ਨਾਲ।
ਠੀਕ ਹੈ, ਮੈਂ ਆਏ ਨਾ ਪਾਤਾ।
ਹਿਊ ਹਿਊ ਹਿਊ। ਰੁਕੋ ਜਰਾ, ਸਬਰ ਕਰੋ, ਤੈਨੂੰ ਵੀ ਲਿਆ ਕੇ ਦੇਣਾ, ਖੜ ਜਾ। ਓ ਬੱਲੇ, ਛੀ ਛੀ ਛੀ। ਹਾਂ, ਕਰਦਾ ਪਰੇ ਬਾਪਾ, ਆ ਜਾ ਉਰੇ, ਥੋੜਾ ਚੱਕਦੇ ਮੈਂ,
ਅੱਜ ਅੱਜ ਜੀ ਮੈਂ
ਖੜ ਜਾ ਭਾਈ। ਤੇ ਸਮਾਂ ਬਾਈ 6 ਵਜੇ ਦਾ ਹੋ ਗਿਆ ਤੇ ਆ ਕੇ ਫੋਨ ਰੱਖਤਾ ਸੀਗਾ, ਹੁਣ ਚੱਕਿਆ।
ਹੈਲੋ, ਇੱਧਰ ਦੇਖੋ,
ਤੇ ਇੱਧਰ ਤਾਜ ਮੇਰਾ ਅੱਛਾ ਭਤੀਜਾ ਮੇਰੇ ਨਾਲ ਕੰਮ ਕਰਾ ਕੇ ਹਟਿਆ।
ਮੈਂ ਪਤਾ ਸਕੂਲੋਂ ਆ ਕੇ ਨਾ
ਹਾਂ, ਹੋਮਵਰਕ ਕਰਿਆ?
ਨਹੀਂ, ਥੋੜਾ ਮਿੰਟ ਪਤੇ ਆ ਕੇ ਤੇ ਫਿਰ ਹੋਮਵਰਕ ਕਰ ਲਿਆ।
ਹੋਰ ਹੋਮਵਰਕ ਕਰ ਲਿਆ ਫੇਰ।
ਤੇ ਫਿਰ
ਚੱਲ ਫਿਰ ਅੱਜ ਬਲੌਗ ਸਮਾਪਤੀ ਕਰ ਦਿੰਦੇ ਆ, ਗੱਲ ਤਾਂ ਕੋਈ ਸੁਣਾ ਨਹੀਂ ਰਿਹਾ ਤੂੰ। ਕੱਲ ਨੂੰ ਆਪਾਂ ਤੇਰਾ ਇੰਟਰਵਿਊ ਕਰਾਂਗੇ ਬੈਠ ਕੇ ਮਾਈਕ ਲਾ ਕੇ। ਚੰਗਾ, ਤੇਰੇ ਇੱਥੇ ਮਾਈਕ ਲਾਤਾ ਨਹੀਂ ਤੂੰ, ਫਿਰ ਸੁਣਾਏਗਾ ਨਾ ਗੱਲਾਂ।
ਮੈਂ ਗਿਰ ਗਈ। ਮੰਮੀ, ਮੰਮੀ, ਮੈਨੂੰ ਅੱਜ ਡਾਂਸ ਕਰਨਾ ਆਉਂਦਾ।
ਪਿੱਛੇ ਹੋ ਕੇ ਕਰਕੇ ਡਾਂਸ, ਬੜਾ ਸੋਹਣਾ ਨੱਚਦਾ। ਚੱਲ ਫਿਰ ਕਰ ਬਲੌਗ ਦੀ ਸਮਾਪਤੀ। ਬੈਠ ਗਈਆਂ ਮੱਝਾਂ ਹੀ ਪੀ ਕੇ ਪਾਣੀ।
ਅੱਛਾ ਜੀ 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 ਜੀ।
ਸਮਾਪਤੀ ਕਰਨੀ ਨਹੀਂ ਆਉਂਦਾ, ਸਾਰੇ ਕਹਿੰਦੇ ਤਾਜ
ਅੱਜ ਤਾਂ ਮੈਂ ਡਾਂਸ ਦਿਖਾਉਣਾ ਸੀ।
ਡਾਂਸ ਦਿਖਾਉਣਾ।
ਅੱਜ ਤਾਂ ਮੈਂ ਬਸ ਡਾਂਸ
ਮੈਨੂੰ ਯਾਦ ਕਰਿਆ ਸੀ 2 ਦਿਨ। ਇੱਧਰ ਜਾਕੋ ਤਾਜ, ਮੈਨੂੰ ਇੱਧਰ ਪਿੱਛੇ ਹੋ ਦੂਰ, ਇੱਧਰ
ਯਾਦ ਕੀਤਾ ਸੀ।
ਕਰਿਆ ਸੀ। ਕਿੰਨਾ ਕਾ ਕਿਵੇਂ ਕਰਿਆ ਸੀ?
ਬਹੁਤ ਜ਼ਿਆਦਾ।
ਤੂੰ ਤਾਂ ਆਪ ਹੀ ਵਿਆਹ ਗਿਆ ਹੋਇਆ ਸੀ, ਗੱਪ ਮਾਰੀ ਜਾਂਦਾ ਹਨਾ। ਮੰਮੀ ਕੱਲ ਆਏ ਸੀ, ਕੱਲ ਆਏ ਸੀ ਤਾਜ ਤੁਸੀਂ, ਕੱਲ ਆਏ ਸੀ ਤੁਸੀਂ। ਚਲੋ ਭਾਈ, ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਅੱਜ ਬਾਹਲੀ ਗੱਲਬਾਤ ਜੀ ਹੈ ਨਹੀਂ ਸੀ ਰਿਕਾਰਡ ਕਰਨ ਨੂੰ, ਤੇ ਉਮੀਦ ਕਰਦੇ ਹਾਂ ਠੀਕ ਲੱਗੀ ਹੋਊ ਗੱਲਬਾਤ। ਠੀਕ ਲੱਗੀ ਹੋਈ ਤਾਂ ਲਾਈਕ ਕਰ ਦਿਓ, ਤਾਂ ਆਖੂ ਹੁਣ ਲਾਈਕ ਕਰਨ ਨੂੰ।
Like and subscribe, like and subscribe, ਬਸ ਇੱਕ ਕਲਿੱਕ ਤਾਂ ਕਰਨਾ ਹੈ।
ਠੀਕ ਹੈ, ਬਸ ਇੱਕ ਕਲਿੱਕ ਹੀ ਕਰਨਾ ਭਾਈ ਕਹਿੰਦਾ। ਮਿਲਦੇ ਹਾਂ ਸਵੇਰੇ 7 ਵਜੇ ਇੱਕ ਨਵੇਂ ਨਕੋਰ ਪਿੰਡ ਵਾਲੇ ਦੇਸੀ ਪਰਦੇਸੀ ਮਾਹੌਲ ਦੇ ਨਾਲ ਨਵਾਂ ਬਲੌਗ ਲੈ ਕੇ ਤੜਕੇ 7 ਵਜੇ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਚੱਲ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਟਾਊਂ ਕਰਦੇ ਫਿਰ ਕੈਮਰੇ ਤੇ।